ਤੁਸੀਂ ਇਹ ਜੋ ਵੀਡੀਓ ਦੇਖੀ ਹੈ, ਇਹ ਹੁਸ਼ਿਆਰਪੁਰ ਦੀ ਦੱਸੀ ਜਾ ਰਹੀ ਹੈ, ਜਿਸ ਵਿੱਚ ਇੱਕ ਮੁੰਡਾ, ਜੀ ਹਾਂ, Reel ਬਣਾਉਂਦਾ ਹੈ ਤੇ Reel ਬਣਾਉਂਦੇ ਹੋਏ ਉਸਨੇ ਕੁਝ ਅਜਿਹੀ ਆਡੀਓ ਲਾ ਦਿੱਤੀ, ਜਿਸ ਤੋਂ ਬਾਅਦ ਪੁਲਿਸ ਨੇ ਇਸ ਦਾ ਵੱਡਾ ਚਲਾਨ ਕਰ ਦਿੱਤਾ। ਜੀ ਹਾਂ, ਸੋਸ਼ਲ ਮੀਡੀਆ ਤੇ ਆਪਣੀ ਚੜ੍ਹਤ ਬਣਾਉਣ ਦੇ ਚੱਕਰ ਦੇ ਵਿੱਚ ਇਸ ਮੁੰਡੇ ਨੂੰ ਥਾਣੇ ਬਿਠਾਇਆ ਗਿਆ ਤੇ ਇਸ ਦਾ ਮੋਟਾ ਚਲਾਨ ਕੱਟਿਆ ਗਿਆ। ਦਰਅਸਲ ਇੱਕ ਵੀਡੀਓ ਬੀਤੇ ਦਿਨ ਤੋਂ ਸੋਸ਼ਲ ਮੀਡੀਆ ਉੱਤੇ ਖੂਬ ਵਾਇਰਲ ਹੋ ਰਹੀ ਹੈ, ਜਿਸ ਵਿੱਚ ਮੋਟਰਸਾਈਕਲ ਸਵਾਰ ਦੋ ਨੌਜਵਾਨਾਂ ਨੂੰ Reel ਬਣਾਉਂਦੇ ਹੋਏ ਦੇਖਿਆ ਗਿਆ ਸੀ। ਇਹਨਾਂ ਵੱਲੋਂ Reel ਬਣਾਉਂਦੇ ਸਮੇਂ ਪੰਜਾਬ ਪੁਲਿਸ ਨੂੰ ਗਾਲ ਕੱਢੀ ਗਈ ਸੀ। ਹਾਲਾਂਕਿ ਇਸ ਨੌਜਵਾਨ ਨੇ ਆਪਣੇ ਮੂੰਹੋਂ ਗਾਲ ਨਹੀਂ ਕੱਢੀ, ਪਰ ਜੋ ਆਡੀਓ ਕਲਿੱਪ ਇਹਨਾਂ ਨੇ ਆਪਣੀ ਵੀਡੀਓ ਤੇ ਲਾਇਆ, ਉਸ ਵਿੱਚ ਪੰਜਾਬ ਪੁਲਿਸ ਨੂੰ ਸ਼ਰੇਆਮ ਗਾਲ ਕੱਢੀ ਗਈ ਸੀ ਤੇ ਇਸ ਤੋਂ ਬਾਅਦ ਪੁਲਿਸ ਨੇ ਐਕਸ਼ਨ ਲੈ ਲਿਆ ਅਤੇ ਇਸ ਤੇ ਕਾਰਵਾਈ ਕਰ ਦਿੱਤੀ। ਮੋਟਰਸਾਈਕਲ ਆਪਣੇ ਕੋਲ ਲਿਆ ਕੇ ਇਸ ਦਾ ਮੋਟਾ ਚਲਾਨ ਕਰ ਦਿੱਤਾ। ਦਰਅਸਲ ਪੀਸੀਆਰ ਇੰਚਾਰਜ ਸੁਭਾਸ਼ ਭਗਤ ਹੁਣਾਂ ਨੇ ਇਸ ਦਾ ਚਲਾਨ ਕੱਟਿਆ। ਪੀਸੀਆਰ ਇੰਚਾਰਜ ਸੁਭਾਸ਼ ਭਗਤ ਲੰਬੇ ਸਮੇਂ ਤੋਂ ਚਰਚਾ ਦੇ ਵਿੱਚ ਨੇ। ਇਹਨਾਂ ਨੇ ਹਾਲ ਹੀ ਦੇ ਵਿੱਚ ਇੱਕ ਟਰੈਕਟਰ ਵਾਲੇ ਮੁੰਡੇ ਦਾ ਵੀ ਚਲਾਨ ਕੱਟਿਆ ਸੀ, ਜੋ ਸਰੇਆਮ ਰੋਡ ਤੇ ਸਟੰਟ ਕਰਦਾ ਹੋਇਆ ਦਿਖਾਈ ਦੇ ਰਿਹਾ ਸੀ। ਪਰ ਹੁਣ ਗੱਲ ਕਰਦੇ ਹਾਂ ਇਸ ਵੀਡੀਓ ਬਾਰੇ ਜੋ ਤੁਹਾਨੂੰ ਦਿਖਾ ਰਹੇ ਹਾਂ। ਇਸ ਵੀਡੀਓ ਦੇ ਵਿੱਚ ਜਦੋਂ ਪੰਜਾਬ ਪੁਲਿਸ ਨੂੰ ਗਾਲ ਕੱਢੀ ਗਈ ਤਾਂ ਪੀਸੀਆਰ ਇੰਸਪੈਕਟਰ ਸੁਭਾਸ਼ ਭਗਤ ਨੇ ਆਪਣੀ ਟੀਮ ਨੂੰ ਇਸ ਲੜਕੇ ਦਾ ਪਤਾ ਲਗਾਉਣ ਦੇ ਲਈ ਕਿਹਾ, ਇਸ ਦਾ ਐਡਰੈਸ ਪਤਾ ਕਰਨ ਦੇ ਲਈ ਕਿਹਾ, ਤਾਂ ਆਰਟੀਓ ਆਫਿਸ ਦੀ ਮਦਦ ਦੇ ਨਾਲ ਇਸ ਲੜਕੇ ਦਾ ਪਤਾ ਲਗਾਇਆ ਗਿਆ। ਉਸ ਤੋਂ ਬਾਅਦ ਇਸ ਦੇ ਘਰ ਪਹੁੰਚ ਕੀਤੀ ਗਈ ਤਾਂ ਉੱਥੋਂ ਪਤਾ ਲੱਗਾ ਕਿ ਇਹ ਕਾਲਜ ਦੇ ਵਿੱਚ ਹੈ। ਫਿਰ ਉਸ ਤੋਂ ਬਾਅਦ ਇਸ ਨੂੰ ਥਾਣੇ ਬੁਲਾਇਆ ਗਿਆ ਤੇ ਇਸ ਨੂੰ ਵੱਡਾ ਚਲਾਨ ਜੋ ਹੈ ਇਹਦੇ ਹੱਥ ਸੌਂਪਿਆ ਗਿਆ। ਇਸ ਤੋਂ ਬਾਅਦ ਸੁਭਾਸ਼ ਭਗਤ ਇਹਨਾਂ ਨੂੰ ਸਮਝਾਉਂਦੇ ਹੋਏ ਵੀ ਨਜ਼ਰ ਆਏ। ਕੀ ਕੁਝ ਕਿਹਾ ਉਹਨਾਂ ਨੇ, ਆਓ ਸੁਣਦੇ ਹਾਂ।
ਇਹ ਇੱਕ ਮੋਟਰਸਾਈਕਲ ਸੀਗਾ ਜਿਹੜਾ ਗਵਰਨਮੈਂਟ ਕਾਲਜ ਤੋਂ ਜਾ ਰਿਹਾ ਸੀਗਾ ਪ੍ਰਭਾਤ ਚੌਂਕ ਨੂੰ, ਜਿੱਥੇ ਦੋ ਮੋਨੇ ਵਿਅਕਤੀ ਬੈਠੇ ਸੀਗੇ ਤੇ ਜਿਨ੍ਹਾਂ ਨੇ ਇੱਕ ਗੀਤ ਲਾਇਆ ਸੀ ਕਿ ਜਿਹੜੇ ਪੁਲਿਸ ਮੁਲਾਜ਼ਮ ਨਾਕੇ 'ਤੇ ਖਲੋਤੇ ਆ, ਅੱਗੋਂ ਭੈਣ ਦੀ ਗਾਲ ਕੱਢ ਕੇ ਇਹਨਾਂ ਨੂੰ ਗੋਲੀ ਮਾਰ ਦਿਓ। ਇਹ ਸੋਸ਼ਲ ਮੀਡੀਆ ਉੱਪਰ ਜਿਹੜੀ ਸੀਗੀ ਵਾਇਰਲ ਹੋਈ ਸੀ ਵੀਡੀਓ, ਜਿਹੜੀ ਮੇਰੇ ਕੋਲ ਪਹੁੰਚੀ ਹੈ। ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਮਾਨਯੋਗ ਐਸਐਸਪੀ ਸ਼੍ਰੀ ਸੁਰਿੰਦਰ ਲਾਂਬਾ ਜੀ ਨੇ ਜਿਹੜੀਆਂ ਇਹੋ ਜਿਹੀਆਂ ਛੋਟੀਆਂ-ਛੋਟੀਆਂ ਹਰਕਤਾਂ ਹੈ, ਜਿਹਦੇ ਕਰਕੇ ਜਿਹੜੀ ਯੁਵਾ ਪੀੜ੍ਹੀ ਹੈ ਸ਼ਹਿਰ ਦਾ ਮਾਹੌਲ ਖਰਾਬ ਕਰ ਰਹੀ ਹੈ ਤੇ ਜਾਂ ਟ੍ਰੈਫਿਕ ਰੂਲ ਦੀ ਜਿਹੜੀ ਹੈ ਵਾਇਲੇਸ਼ਨ ਕਰਦੀ, ਉਹਨਾਂ ਦੇ ਬਹੁਤ ਸਕੰਜਾ ਕੱਸਿਆ ਉਹਨਾਂ ਨੇ। ਉਹ ਬਿਲਕੁਲ ਇਹਨਾਂ ਚੀਜ਼ਾਂ ਨੂੰ ਬਰਦਾਸ਼ਤ ਨਹੀਂ ਕਰਦੇ। ਉਹਨਾਂ ਸਾਨੂੰ ਵੀ ਇਹੋ ਜਿਹੀਆਂ ਹਦਾਇਤਾਂ ਕੀਤੀਆਂ ਵੀ ਇਹਨਾਂ ਚੀਜ਼ਾਂ ਨੂੰ ਬਿਲਕੁਲ ਬਰਦਾਸ਼ਤ ਨਾ ਕੀਤਾ ਜਾਵੇ। ਅਸੀਂ ਇਸ ਬੱਚੇ ਦਾ ਜਿਹੜਾ ਐਡਰੈਸ ਸੀਗਾ ਕੱਲ੍ਹ ਕਢਵਾਉਂਦੇ ਰਹੇ ਸਾਰਾ ਦਿਨ, ਪਰ ਨਾਟ ਫਾਊਂਡ ਹੁੰਦਾ ਰਿਹਾ। ਅੱਜ ਸਵੇਰੇ ਫਿਰ ਮੈਂ ਆਪਣੀ ਟੀਮ ਭੇਜ ਕੇ ਆਰਟੀਓ ਆਫਿਸ ਹੁਸ਼ਿਆਰਪੁਰ ਤੋਂ ਇਹਦਾ ਜੋ ਐਡਰੈਸ ਸੀਗਾ ਉਹ ਕਢਾਇਆ, ਇਹਦੇ ਘਰ ਟੀਮ ਭੇਜੀ ਹੈ, ਪਰ ਇਹ ਘਰ ਸਾਨੂੰ ਮਿਲਿਆ ਨਹੀਂ। ਉਸ ਤੋਂ ਬਾਅਦ ਸਾਨੂੰ ਪਤਾ ਲੱਗਾ ਕਿ ਇਹ ਬੱਚਾ ਇੱਥੇ ਜਿਹੜਾ ਹੈਗਾ ਆ ਕਾਲਜ ਹੈ, ਉਹਦੇ ਵਿੱਚ ਇਹ ਪੜ੍ਹਦਾ, ਜਿਹਨੂੰ ਕਾਲਜ ਦੇ ਵਿੱਚੋਂ ਜਾ ਕੇ ਅਸੀਂ ਮੋਟਰਸਾਈਕਲ ਸਮੇਤ ਇਹਨੂੰ ਫੜ ਲਿਆ। ਉਸ ਤੋਂ ਬਾਅਦ ਜਿਹੜੇ ਇਹਦੇ ਪੇਰੈਂਟਸ ਆ, ਅਸੀਂ ਉਹਨਾਂ ਨੂੰ ਬੁਲਾਇਆ ਆਪਣੇ ਕੋਲ, ਕਿਉਂਕਿ ਬੱਚੇ ਨੇ ਗਾਲ ਕੱਢ ਕੇ, ਮਤਲਬ ਉਹ ਵਿੱਚ ਜਿਹੜਾ ਗੀਤ ਲਾਇਆ ਸੀ, ਮੈਂ ਨਹੀਂ ਕਹਿੰਦਾ ਕਿ ਸਾਨੂੰ ਇਹਨੇ ਗਾਲ ਕੱਢੀ ਹੈ ਪੁਲਿਸ ਮੁਲਾਜ਼ਮਾਂ ਨੂੰ, ਇਹਨੇ ਜਿਹੜਾ ਪਿੱਛੇ ਗੀਤ ਲੱਗਾ ਸੀ ਉਹਦੇ ਆ, ਔਰ ਲੱਗਾ ਇਹਦੇ ਵੱਲੋਂ ਸੀਗਾ, ਇਸ ਕਰਕੇ ਇਹਦਾ ਖਮਿਆਜਾ ਜਿਹੜਾ ਇਹਨੂੰ ਹੀ ਭੁਗਤਣਾ। ਇਹਨੇ ਕੋਸ਼ਿਸ਼ ਕੀਤੀ ਹੈ ਸਾਨੂੰ ਗੁੱਸੇ 'ਚ ਲਿਆਉਣ ਦੀ ਵੀ ਪੁਲਿਸ ਇਦਾਂ ਕਰਨ ਨਾਲ ਗੁੱਸੇ 'ਚ ਆ ਜਾਊਗੀ, ਜੋ ਆਪਣਾ ਸੰਤੁਲਨ ਹੈ ਉਹਨੂੰ ਖਰਾਬ ਕਰੂਗੀ। ਨਹੀਂ, ਅਸੀਂ ਆਪਣਾ ਸੰਤੁਲਨ ਬਿਲਕੁਲ ਖਰਾਬ ਨਹੀਂ ਕੀਤਾ। ਸਾਡਾ ਸੰਤੁਲਨ, ਦਿਮਾਗੀ ਸੰਤੁਲਨ ਉਦਾਂ ਹੀ ਹੈ ਜਿੱਦਾਂ ਪਹਿਲਾਂ ਸੀਗਾ। ਤੇ ਜਿਹੜਾ ਕਿਸੇ ਨੂੰ ਦੁੱਖ ਦੇਣਾ, ਉਹ ਕਿੱਦਾਂ ਦਿੱਤਾ ਜਾ ਸਕਦਾ? ਮਿੱਥਿਆ ਬੋਲ ਕੇ, ਗੁੱਸੇ ਨਾਲ ਬੋਲ ਕੇ ਤੇ ਗੰਦੇ ਸ਼ਬਦ ਬੋਲ ਕੇ ਜਿਹੜਾ ਉਹਨੂੰ ਦੁੱਖ ਦਿੱਤਾ ਜਾ ਸਕਦਾ। ਇਹਨੇ ਬੋਲਿਆ, ਪਰ ਅਸੀਂ ਉਹ ਤੋਂ ਕੋਈ ਦੁਖੀ ਨਹੀਂ ਹੋਏ। ਹੁਣ ਦੁਖੀ ਇਹ ਆਪ ਹੋਊਗਾ। ਇਹਨੇ ਸਾਨੂੰ ਕੋਸ਼ਿਸ਼ ਕੀਤਾ ਮਿੱਥਿਆ ਬੋਲ ਕੇ ਦੁਖੀ ਕਰਨ ਦੀ, ਅਸੀਂ ਹੁਣ ਇਹਨੂੰ ਸੱਚ ਬੋਲ ਕੇ ਦੁਖੀ ਕਰਨਾ, ਜੋ ਇਹਨੇ ਕੀਤਾ। ਹੁਣ ਇਹਨੇ ਜੋ ਬੋਲਿਆ, ਇਹਦਾ ਚਲਾਨ ਜਿਹੜਾ ਮੋਟਰਸਾਈਕਲ ਅਸੀਂ ਉਹ ਬੰਦ ਕਰ ਦਿੱਤਾ ਤੇ ਉਹਨੇ ਸਾਨੂੰ ਕਾਗਜ਼ ਪੱਤਰ ਲਿਆ ਕੇ ਦਿਖਾਊਗਾ ਤੇ ਫਿਰ ਆਪਾਂ ਇਹਦਾ ਮੋਟਰਸਾਈਕਲ ਇਹਨੂੰ ਦੇ ਦਾਂਗੇ। ਤੇ ਮੈਂ ਗਾਂਹ ਵਾਸਤੇ ਇਹਨੂੰ ਵੀ ਬੇਨਤੀ ਕਰਦਾ ਕਿ ਬੇਟਾ, ਤੂੰ ਬਹੁਤ ਛੋਟਾ ਬੱਚਾ, ਤੂੰ ਸਾਡਾ ਆਪਣਾ ਬੱਚਾ, ਤੂੰ ਸਾਨੂੰ ਜਿੰਨੀਆਂ ਮਰਜ਼ੀ ਗਾਲਾਂ ਕੱਢ ਲੈ, ਸਾਨੂੰ ਗੁੱਸਾ ਆਉਂਦਾ ਹੀ ਨਹੀਂ। ਠੀਕ ਹੈ, ਅਸੀਂ ਨਾ ਗੁੱਸਾ ਕਰਨਾ, ਕਿਉਂਕਿ ਸਾਡਾ ਕੰਮ ਆਪਣਾ ਪੀਸ ਆਫ ਮਾਈਂਡ ਜਿਹੜਾ ਰੱਖਣਾ, ਕਾਬੂ 'ਚ ਰੱਖਣਾ। ਜਿੱਦਾਂ ਸਾਨੂੰ ਟ੍ਰੇਨਿੰਗ ਨਾਲ ਪੜਾਇਆ ਜਾਂਦਾ, 14-1 ਡਿਸਪਲਿਨ, 14-2 ਸਲੂਟ, 14-4 ਪੁਲਿਸ ਦਾ ਪਬਲਿਕ ਨਾਲ ਵਰਤਾਓ। ਤੁਸੀਂ ਸਾਨੂੰ ਗਾਲਾਂ ਕੱਢੋ, ਜੋ ਮਰਜ਼ੀ ਕਰੋ, ਅਸੀਂ ਤੁਹਾਡੇ ਨਾਲ ਆਪਣਾ ਵਰਤਾਓ ਆ, ਉਹ ਵਧੀਆ ਹੀ ਰੱਖਣਾ, ਕਿਉਂਕਿ ਤੁਸੀਂ ਸਾਡੇ ਦੋਸਤ ਹੋ, ਤੁਸੀਂ ਸਾਡੇ ਮਿੱਤਰ ਹੋ, ਤੁਸੀਂ ਟੈਕਸ ਦੇ ਰਹੇ ਹੋ ਤੇ ਸਾਨੂੰ ਜਿਹੜੀ ਉਹ ਸੈਲਰੀ ਮਿਲ ਰਹੀ ਹੈ। ਇਸ ਕਰਕੇ ਅਸੀਂ ਬੇਟਾ ਬਿਲਕੁਲ ਗੁੱਸੇ 'ਚ ਨਹੀਂ ਆਉਣਾ। ਇਹ ਆਪਣਾ ਜਿਹੜਾ ਖਿਆਲ ਹੈ ਤੁਸੀਂ ਕੱਢ ਦਿਓ, ਪਰ ਜਿਹੜੀ ਤੁਸੀਂ ਗਲਤੀ ਕੀਤੀ ਹੈ ਉਹਦਾ ਨਿਸ਼ਾਨਾ ਜ਼ਰੂਰ ਮਿਲੇਗਾ।
Subscribe to One India channel and never miss an update.